ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੰਜਾਬ ਜੀਕੇ ਦੀ ਕਲਾਸ ਤੀਜੀ ਲੈ ਕੇ ਆਏ ਹਾਂ। ਪਹਿਲਾਂ ਤਾਂ ਤੁਹਾਡਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਜੇਕਰ ਤੁਸੀਂ ਪਿਛਲੀਆਂ ਕਲਾਸਾਂ ਨਹੀਂ ਲਗਾ ਰਹੇ ਤਾਂ ਪਹਿਲਾਂ ਉਹ ਵੀ ਜ਼ਰੂਰ ਲਗਾਓ, ਠੀਕ ਹੈ ਜੀ, ਕਿਉਂਕਿ ਉਹਦੇ ਵਿੱਚ ਤੁਹਾਨੂੰ ਲਗਭਗ ਵਧੀਆ ਜਾਣਕਾਰੀ ਮਿਲੂ। ਆਪਾਂ ਪਿਛਲੀਆਂ ਕਲਾਸਾਂ 'ਚ ਕੀ ਕੀਤਾ ਹੁਣ ਤੱਕ, ਮਤਲਬ ਪਹਿਲਾਂ ਤਾਂ ਅਸੀਂ ਐਮ ਸੀ ਕਿਊ ਲਗਾਏ ਨੇ ਆਪਾਂ ਨੇ ਅਹਿਮਦ ਸ਼ਾਹ ਅਬਦਾਲੀ, ਪੰਜਾਬ ਐਂਗਲੋ ਸਿੱਖ ਯੁੱਧ ਦੇ, ਠੀਕ ਆ ਜੀ। ਉਦੋਂ ਬਾਅਦ ਆਪਾਂ ਕਲਾਸ ਵਨ ਲੈ ਕੇ ਆਏ ਅਤੇ ਦੋ ਲੈ ਕੇ ਆਏ, ਜਿਹਦੇ ਵਿੱਚ ਬਹੁਤ ਵਧੀਆ ਪੰਜਾਬ ਬਾਰੇ ਜਾਣਕਾਰੀ ਦਿੱਤੀ ਹੋਈ ਆ ਅਤੇ ਪੰਜਾਬ ਦੀ ਹਰ ਜੀ ਕੇ ਹਰ ਪੇਪਰ ਦੇ ਲਈ ਉਹ ਬਹੁਤ ਇੰਪੋਰਟੈਂਟ ਆ। ਹੁਣ ਅੱਜ ਆਪਾਂ ਕਲਾਸ ਲੈ ਕੇ ਆਏ ਹਾਂ ਤਿੰਨ, ਸੀਰੀਜ਼ ਸ਼ੁਰੂ ਕਰੀ, ਉਹਦੀ ਕਲਾਸ ਅੱਜ ਤੀਜੀ ਆ, ਤਾਂ ਕਰਦੇ ਹਾਂ ਜੀ ਸ਼ੁਰੂ। ਕਹਿੰਦਾ ਸਿੱਖ ਧਰਮ ਦਾ ਮੋਢੀ ਕੌਣ ਸੀ? ਹੁਣ ਜੇ ਕਿਸੇ ਨੂੰ ਇਹ ਕੁਐਸਚਨ ਨਹੀਂ ਆਉਂਦਾ ਫੇਰ ਤਾਂ ਹੁਣ ਕੀ ਕਹਿ ਸਕਦੇ ਹਾਂ ਆਪਾਂ। ਸਿੱਖ ਧਰਮ ਦਾ ਮੋਢੀ sri guru nanak dev ji ਸਨ, ਬਾਬਾ ਫਰੀਦ ਜੀ ਸਨ, ਭਗਤ ਕਬੀਰ ਜੀ ਜਾਂ ਸ੍ਰੀ ਗੁਰੂ ਅੰਗਦ ਦੇਵ ਜੀ। ਤਾਂ ਆਪਾਂ ਕੀ ਕਹਿ ਦਿੰਦੇ ਹਾਂ, ਸਿੱਖ ਧਰਮ ਦੇ ਮੋਢੀ ਕੌਣ ਸਨ? sri guru nanak dev ji, ਠੀਕ ਆ ਜੀ। ਸਿੱਖ ਧਰਮ ਦੀ ਨੀਂਹ ਕਿਹਨਾਂ ਨੇ ਰੱਖੀ? sri guru nanak ਦੇਵ ਜੀ ਨੇ। ਕਹਿੰਦਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਠੀਕ ਹੈ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਨਾ ਕਦੋਂ ਨਹੀਂ, ਕਿੱਥੇ ਹੋਇਆ, ਕਿੱਥੇ ਹੋਇਆ, ਕਦੋਂ ਹੋਇਆ। ਕੁਐਸਚਨ ਕਦੋਂ ਨਹੀਂ ਹੈਗਾ ਜੀ ਇੱਥੇ, ਕਿੱਥੇ ਲਿਖ ਲਓ, ਕਿੱਥੇ ਹੋਇਆ, ਠੀਕ ਆ ਜੀ, ਕਿੱਥੇ ਹੋਇਆ, ਕਿੱਥੇ ਹੋਇਆ? ਰਾਏ ਭੋਏ ਦੀ ਤਲਵੰਡੀ, ਕਰਤਾਰਪੁਰ ਸਾਹਿਬ, ਲਾਹੌਰ, ਅੰਮ੍ਰਿਤਸਰ। ਇਹਦਾ ਰਾਈਟ ਆਨਸਰ ਹੋ ਜਾਊਗਾ ਜੀ ਰਾਏ ਭੋਏ ਦੀ ਤਲਵੰਡੀ, ਠੀਕ ਹੈ ਜੀ। ਹੁਣ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਇਕੱਤਰਿਤ ਕਰਦੇ ਹਾਂ ਅਤੇ ਪਿਛਲੇ ਕੁਐਸਚਨ 'ਚ ਲਿਖ ਵੀ ਦਿੰਦਾ, ਪੰਦਰਾਂ ਅਪ੍ਰੈਲ ਨੂੰ ਹੋਇਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ, ਪੰਦਰਾਂ ਅਪ੍ਰੈਲ ਨੂੰ। ਇਹ ਕਈ ਮੱਤ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਬਾਰੇ। ਪੰਦਰਾਂ ਅਪ੍ਰੈਲ ਨੂੰ ਹੋਇਆ ਸੀ ਚੌਦਾਂ ਸੌ ਤੇ ਉਣਹੱਤਰ ਨੂੰ, ਸਾਲ ਤਾਂ ਠੀਕ ਹੈ, ਲੇਕਿਨ ਇਹਦੇ ਵਿੱਚ ਕੁਛ ਲੋਕ ਕਹਿੰਦੇ ਨੇ ਕਿ ਕੱਤਕ ਦੀ ਪੂਰਨਮਾਸੀ ਨੂੰ, ਕੁਛ ਇਤਿਹਾਸਕਾਰ ਕਹਿੰਦੇ ਕਹਿੰਦੇ ਨੇ ਕੱਤਕ ਦੀ ਪੂਰਨਮਾਸੀ ਨੂੰ, ਅਤੇ ਕੁਛ ਇਤਿਹਾਸਕਾਰਾਂ ਨੇ ਪੰਦਰਾਂ ਅਪ੍ਰੈਲ ਲਿਖਿਆ ਹੋਇਆ, ਠੀਕ ਆ ਜੀ, ਕਿਤਾਬਾਂ 'ਚ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਆਪਾਂ ਪੜ੍ਹਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਠੀਕ ਆ, ਜੋ ਪਾਕਿਸਤਾਨ ਵਿੱਚ ਉੱਥੇ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਨਾਮ ਕੀ ਸੀ? ਤ੍ਰਿਪਤਾ ਦੇਵੀ, ਇੰਪੋਰਟੈਂਟ ਆ ਜੀ, ਯਾਦ ਰੱਖਿਓ। ਅਤੇ ਪਿਤਾ ਦਾ ਨਾਮ ਮਹਿਤਾ ਕਲਿਆਣ ਦਾਸ ਬੇਦੀ, ਜਿਨ੍ਹਾਂ ਨੂੰ ਮਹਿਤਾ ਕਾਲੂ ਵੀ ਕਹਿੰਦੇ ਸਨ, ਠੀਕ ਹੈ ਜੀ। ਮਹਿਤਾ ਕਲਿਆਣ ਦਾਸ ਵੀ ਕਹਿੰਦੇ ਨੇ, ਮਹਿਤਾ ਕਲਿਆਣ ਦਾਸ ਬੇਦੀ ਅਤੇ ਮਹਿਤਾ ਕਾਲੂ ਜੀ, ਠੀਕ ਆ। ਇਹ ਆਪਣੇ ਸਿੱਖ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਸੀ। ਅਤੇ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਸਨ, ਮਹਿਤਾ ਕਾਲੂ ਜੀ ਸਨ, ਉਹ ਇੱਕ ਮਤਲਬ ਜ਼ਿਮੀਂਦਾਰ ਸੀਗਾ। ਇੱਕ ਕਿਹੜਾ ਜ਼ਿਮੀਂਦਾਰ ਸੀ? ਰਾਏ ਭੁੱਲਰ, ਠੀਕ ਆ ਜੀ। ਕਿਹੜਾ ਜ਼ਿਮੀਂਦਾਰ ਸੀ? ਰਾਏ ਭੁੱਲਰ ਭੱਟੀ।
ਉਹਦੇ ਲਈ ਪਟਵਾਰੀ ਦਾ ਕੰਮ ਕਰਦੇ ਸਨ। ਪੁੱਛ ਲਿਆ ਜਾਂਦਾ ਐਮ ਸੀ ਕਿਊ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਕੀ ਕਰਦੇ ਸਨ? ਉਹ ਪਟਵਾਰੀ ਸਨ। ਠੀਕ ਆ ਜੀ, ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਪਟਵਾਰੀ ਸਨ। ਕਿੱਥੇ ਸਨ? ਰਾਏ ਭੁੱਲਰ, ਠੀਕ ਆ, ਰਾਏ ਭੁੱਲਰ, ਰਾਏ ਭੁੱਲਰ ਭੱਟੀ, ਰਾਏ ਭੁੱਲਰ ਭੱਟੀ, ਠੀਕ ਆ ਜੀ। ਉਦੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਦੋਂ ਹੋਇਆ? ਇਹ ਪਿਛਲੇ ਐਮ ਸੀ ਕੁਐਸਚਨ 'ਚ ਵੀ ਆਪਾਂ ਦੇਖਿਆ ਸੀ, ਚੌਦਾਂ ਸਾਲ ਦੀ ਉਮਰ ਵਿੱਚ। ਠੀਕ ਆ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਚੌਦਾਂ ਸਾਲ ਦੀ ਉਮਰ ਵਿੱਚ। ਕਿਹਨਾਂ ਨਾਲ ਹੋਇਆ ਸੀ? ਮਾਤਾ ਸੁਲੱਖਣੀ ਨਾਲ, ਬੀਬੀ ਸੁਲੱਖਣੀ ਜੀ ਨਾਲ। ਠੀਕ ਆ ਜੀ, ਬੀਬੀ ਸੁਲੱਖਣੀ ਨਾਲ। ਤੇ ਉਦੋਂ ਬਾਅਦ ਬੀਬੀ ਸੁਲੱਖਣੀ ਕੌਣ ਸੀ? ਬੀਬੀ ਸੁਲੱਖਣੀ ਬਟਾਲਾ, ਗੁਰਦਾਸਪੁਰ 'ਚ ਪੈਂਦਾ ਨਾ ਬਟਾਲਾ, ਇਹ ਆਪਣੀ ਬਟਾਲਾ ਕੀ ਆ? ਬਟਾਲਾ ਆਪਣੀ ਉੱਥੇ ਦੀ ਮਤਲਬ ਤਹਿਸੀਲ ਵੀ ਆ ਗੁਰਦਾਸਪੁਰ ਦੀ ਅਤੇ ਇੱਥੇ ਮਿਊਨਸੀਪਲ ਕਾਰਪੋਰੇਸ਼ਨ ਵੀ ਆ ਗੁਰਦਾਸਪੁਰ ਜ਼ਿਲ੍ਹੇ ਵਿੱਚ ਬਟਾਲਾ 'ਚ। ਠੀਕ ਆ, ਉੱਥੋਂ ਦੇ ਗੁਰਦਾਸਪੁਰ ਦੇ ਮੂਲ ਚੰਦ ਦੀ ਪੁੱਤਰ ਸੀ, ਪੁੱਤਰੀ ਸੀ। ਠੀਕ ਆ ਜੀ, ਮੂਲ ਚੰਦ ਦੇ ਪੁ ਮੂਲ ਚੰਦ ਜਿਹੜਾ ਸੀਗਾ ਬਟਾਲਾ ਦਾ, ਉਹਦੀ ਪੁੱਤਰੀ ਸੀਗੀ ਬੀਬੀ ਸੁਲੱਖਣੀ, ਮਾਤਾ ਸੁਲੱਖਣੀ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਸਨ, ਬਾਬਾ ਸ੍ਰੀ ਚੰਦ ਅਤੇ ਲਖਮੀ ਦਾਸ। ਇਹ ਤਾਂ ਸਾਰਿਆਂ ਨੂੰ ਬਹੁਤ ਇੰਪੋਰਟੈਂਟ ਹੋ ਜਾਂਦਾ ਵੀ ਪੁੱਛ ਲਿਆ ਜਾਂਦਾ ਪੇਪਰਾਂ 'ਚ ਵੀ ਕਿਹੜੇ ਕਿੰਨੇ ਪੁੱਤਰ ਸਨ ਗੁਰੂ ਨਾਨਕ ਦੇਵ ਜੀ ਦੇ। ਦੋ ਪੁੱਤਰ ਸਨ, ਇੱਕ ਬਾਬਾ ਸ੍ਰੀ ਚੰਦ ਅਤੇ ਇੱਕ ਬਾਬਾ ਲਖਮੀ ਦਾਸ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਬੀਬੀ ਨਾਨਕੀ। ਠੀਕ ਹੈ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਕੌਣ ਸੀ? ਬੀਬੀ ਨਾਨਕੀ ਜਾਂ ਭੈਣ ਨਾਨਕੀ, ਜਿਨ੍ਹਾਂ ਦਾ ਵਿਆਹ ਸੁਲਤਾਨਪੁਰ ਦੇ ਲੋਧੀ ਦੇ ਜੈ ਰਾਮ ਨਾਲ ਹੋਇਆ ਸੀ। ਜੈ ਰਾਮ ਕਿਹਨਾਂ ਨਾਲ ਹੋਇਆ ਸੀ? ਜੈ ਰਾਮ ਨਾਲ। ਜੈ ਰਾਮ ਉਹ ਕਿੱਥੇ ਦਾ ਰਹਿਣ ਵਾਲਾ ਸੀ? ਸੁਲਤਾਨਪੁਰ ਲੋਧੀ ਦਾ। ਜੈ ਰਾਮ ਕਿੱਥੇ ਦਾ ਰਹਿਣ ਵਾਲਾ ਸੀ? ਸੁਲਤਾਨਪੁਰ ਲੋਧੀ ਦਾ। ਹੁਣ ਵੀਹ ਸਾਲ ਦੀ ਉਮਰ ਵਿੱਚ, ਜਦੋਂ ਵੀਹ ਸਾਲ ਦੇ ਗੁਰੂ ਜੀ ਦੀ ਉਮਰ ਹੋਈ ਤਾਂ ਉਹ ਬੀਬੀ ਨਾਨਕੀ ਕੋਲ ਸੁਲਤਾਨਪੁਰ ਚਲੇ ਗਏ, ਜਿੱਥੇ ਉਹਨਾਂ ਨੇ ਦੌਲਤ ਖਾਨ ਲੋਧੀ ਦੇ ਮੋਦੀਖਾਨੇ ਵਿੱਚ ਨੌਕਰੀ ਕੀਤੀ। ਦੌਲਤ ਖਾਨ ਲੋਧੀ ਦੇ ਮੋਦੀਖਾਨੇ ਵਿੱਚ ਨੌਕਰੀ ਕੀਤੀ। ਹੁਣ ਅਗਲਾ ਕਹਿੰਦਾ, ਸੁਲਤਾਨਪੁਰ ਲੋਧੀ ਵਿੱਚ ਹੀ ਗੁਰੂ ਜੀ ਨੇ ਆਪਣੇ ਬਚਪਨ ਦੇ ਸਾਥੀ ਭਾਈ ਮਰਦਾਨਾ ਜੀ ਨੂੰ ਮਿਲਦੇ ਹਨ। ਹੁਣ ਗੁਰੂ ਜੀ ਦੀ ਉਮਰ ਕਿੰਨੀ ਹੋ ਗਈ? ਵੀਹ ਸਾਲ ਹੋ ਗਈ। ਉਹਨਾਂ ਦਾ ਬਚਪਨ ਦਾ ਸਾਥੀ ਸੀਗਾ ਭਾਈ ਮਰਦਾਨਾ, ਉਹਨਾਂ ਨੂੰ ਕਿੱਥੇ ਮਿਲੇ ਉਹ? ਸੁਲਤਾਨਪੁਰ ਲੋਧੀ 'ਚ। ਸੁਲਤਾਨਪੁਰ ਲੋਧੀ ਕਦੋਂ ਗਏ ਗੁਰੂ ਜੀ? ਵੀਹ ਸਾਲ ਦੀ ਉਮਰ 'ਚ। ਕੀ ਕੀਤਾ ਉੱਥੇ? ਦੌਲਤ ਖਾਨ ਦੌਲਤ ਖਾਨ ਲੋਧੀ ਦੇ ਮੋਦੀਖਾਨੇ ਵਿੱਚ ਕੰਮ ਕੀਤਾ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ? ਇਹ ਪੁੱਛ ਲਿਆ ਜਾਂਦਾ, ਕਿਹੜੀ ਨਦੀ ਸੀ ਜਿੱਥੇ ਗੁਰੂ ਜੀ ਨੂੰ ਰੱਬ ਦੀ ਪ੍ਰਾਪਤੀ ਹੋਈ? ਕਿਹੜੀ ਨਦੀ ਸੀ ਉਹ? ਕਾਲੀ ਬੇਈ ਨਦੀ। ਕਿਹੜੀ ਸੀ? ਕਾਲੀ ਬੇਈ ਨਦੀ, ਕਾਲੀ ਬੇਈ ਬੇਈ ਨਦੀ। ਠੀਕ ਆ ਜੀ। ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਦਿਨ ਜਦੋਂ ਕਾਲੀ ਬੇਈ ਨਦੀ ਵਿੱਚ ਇਸ਼ਨਾਨ ਕਰਨ ਗਏ, ਇਹ ਮਤਲਬ ਇਹ ਬਹੁਤ ਸਾਰੇ ਇਤਿਹਾਸਕਾਰ ਲਿਖਦੇ ਹਨ ਵੀ ਉਹ ਤਿੰਨ ਦਿਨ ਅਲੋਪ ਰਹੇ, ਤਿੰਨ ਦਿਨ, ਅਤੇ ਉੱਥੇ ਉਹਨਾਂ ਨੂੰ ਰੱਬ ਦੀ ਪ੍ਰਾਪਤੀ ਹੋਈ। ਜਦੋਂ ਕਾਲੀ ਬੇਈ ਨਦੀ ਤੋਂ ਬਾਹਰ ਆਏ ਤਾਂ ਉਹਨਾਂ ਨੇ ਪਹਿਲਾ ਉਪਦੇਸ਼ ਕੀ ਦਿੱਤਾ ਸੀ? ਪੁੱਛ ਲਿਆ ਜਾਂਦਾ ਵੀ ਰੱਬ ਦੀ ਪ੍ਰਾਪਤੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਪਹਿਲਾ ਉਪਦੇਸ਼ ਕੀ ਦਿੱਤਾ ਸੀ? ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਹੁਣ ਕਿੱਥੇ ਦਿੱਤਾ ਸੀ? ਕਾਲੀ ਬੇਈ ਨਦੀ ਦੇ ਕੰਢੇ ਦਿੱਤਾ ਸੀ, ਸੁਲਤਾਨਪੁਰ ਲੋਧੀ 'ਚ, ਕਾਈ ਕਾਲੀ ਬੇਈ ਨਦੀ ਦੇ ਕੰਢੇ।
ਤੇ ਹੁਣ sri guru nanak dev ji ਨੇ ਕਿੰਨੀਆਂ ਉਦਾਸੀਆਂ ਕੀਤੀਆਂ? ਕਿੰਨੀਆਂ ਉਦਾਸੀਆਂ ਕੀਤੀਆਂ? ਚਾਰ ਉਦਾਸੀਆਂ, ਪੰਜ, ਛੇ, ਅੱਠ। ਹੁਣ ਇਹਦੇ ਵਿੱਚ ਵੀ ਬਹੁਤ ਮੱਤ ਆਉਂਦੇ ਨੇ, ਪਰ ਆਪਣਾ ਰਾਈਟ ਆਨਸਰ ਪਹਿਲਾਂ ਆਪਾਂ ਲਾ ਲੈਂਦੇ ਹਾਂ ਚਾਰ ਉਦਾਸੀਆਂ। sri guru nanak dev ji ਨੇ ਆਪਣੇ ਜਿਹੜੇ ਅਠਾਰਾਂ ਉੱਨੀ ਸਾਲ ਸੀਗੇ ਲਾਸਟ ਦੇ, ਉਹ ਕਿੱਥੇ ਬਿਤਾਏ ਸੀ? ਕਰਤਾਰਪੁਰ ਸਾਹਿਬ। ਕਿੱਥੇ ਬਿਤਾਏ ਸੀ? ਕਰਤਾਰਪੁਰ ਸਾਹਿਬ। ਤੇ ਜਿਹੜੇ ਇਹ ਜਿੱਥੇ ਮਤਲਬ ਰਹੇ ਸੀਗੇ ਲਾਸਟ ਸਾਲ ਆਪਣੇ ਜਿਹੜੇ ਮਤਲਬ ਬਿਤਾਏ ਸੀ, ਉਹਨੂੰ ਵੀ ਕਈ ਇਤਿਹਾਸਕਾਰ ਕੀ ਮੰਨਦੇ ਨੇ? ਉਦਾਸੀ ਮੰਨਦੇ ਨੇ, ਠੀਕ ਆ, ਉਦਾਸੀ ਮੰਨਦੇ ਨੇ। ਤਾਂ ਉਹ ਪੰਜਵੀਂ ਉਦਾਸੀ ਸ਼ਾਮਲ ਕਰ ਲਏ ਜਾਂਦੇ ਨੇ, ਕਈ ਤਾਂ ਤਿੰਨ ਹੀ ਕਹਿੰਦੇ ਨੇ ਇਹ ਆਪਾਂ, ਪਰ ਆਪਾਂ ਕਿੰਨੇ ਆਨਸਰ ਲਾਵਾਂਗੇ? ਚਾਰ ਉਦਾਸੀਆਂ ਸਨ। ਉਦਾਸੀਆਂ ਮਤਲਬ ਗਏ ਸੀਗੇ ਨਾ ਦਿਸ਼ਾ 'ਚ। ਹੁਣ ਉਦਾਸੀਆਂ ਬਾਰੇ ਆਪਾਂ ਦੇਖਦੇ ਹਾਂ, ਗੁਰੂ ਸਾਹਿਬ ਜੀ ਦੀਆਂ ਉਦਾਸੀਆਂ ਬਾਰੇ। ਕਹਿੰਦੇ ਗੁਰੂ ਸਾਹਿਬ ਨੇ ਕਿੰਨੀਆਂ ਉਦਾਸੀਆਂ ਕੀਤੀਆਂ? ਆਪਾਂ ਦੇਖਿਆ ਚਾਰ। ਇਸ ਤੋਂ ਬਾਅਦ ਗੁਰੂ ਜੀ ਕਰਤਾਰਪੁਰ ਸਾਹਿਬ ਵਿੱਚ ਜ਼ਿੰਦਗੀ ਦੇ ਕਈ ਸਾਲ ਉੱਥੇ ਬਿਤਾਏ, ਜਿਨ੍ਹਾਂ ਨੂੰ ਪੰਜਵੀਂ ਉਦਾਸੀ ਵੀ ਕਿਹਾ ਜਾਂਦਾ, ਪੰਜਵੀਂ ਉਦਾਸੀ। ਤੇ ਗੁਰੂ ਸਾਹਿਬ ਨੇ ਪਹਿਲੀ ਉਦਾਸੀ ਕਿੱਧਰ ਨੂੰ, ਇਹ ਪੁੱਛ ਲਿਆ ਜਾਂਦਾ। ਆਹ ਦਿਸ਼ਾਵਾਂ ਨੇ ਗੁਰੂ ਸਾਹਿਬ ਜੀ, ਜਿਵੇਂ ਮੰਨ ਲਾ ਇੱਥੇ ਖੜ੍ਹੇ ਸੀ ਤਾਂ ਆਹ ਉੱਤਰ ਹੋ ਗਿਆ, ਆਹ ਦੱਖਣ ਹੋ ਗਿਆ, ਆਹ ਪੂਰਬ ਹੋ ਗਿਆ, ਪੱਛਮ ਹੋ ਗਿਆ। ਇੰਨਾ ਕੁ ਤਾਂ ਸਮਝ ਲੱਗ ਗਈ ਹੋਊ। ਪਹਿਲੀ ਉਦਾਸੀ ਗੁਰੂ ਜੀ ਨੇ ਪੂਰਬ ਵੱਲ ਨੂੰ ਕਰੀ। ਪੂਰਬ ਤੋਂ ਹੀ ਫਿਰ ਉਹ ਕਿੱਧਰ ਨੂੰ ਹੋ ਗਏ ਸੀ? ਦੱਖਣ ਵੱਲ ਨੂੰ। ਦੱਖਣ ਤੋਂ ਬਾਅਦ ਫਿਰ ਉਹ ਉੱਤਰ ਵੱਲ ਨੂੰ ਗਏ, ਉੱਤਰ ਵੱਲ ਨੂੰ, ਫਿਰ ਉਹ ਪੱਛਮ ਵੱਲ, ਨਾ ਦੱਖਣ ਕਿੱਧਰ, ਹਾਂ ਦੱਖਣ, ਪੱਛਮ ਵੱਲ ਨੂੰ ਗਏ। ਦੁਬਾਰਾ ਬਣਾ ਲੈਂਦੇ ਹਾਂ। ਪਹਿਲਾਂ ਪੂਰਬ ਵੱਲ ਨੂੰ ਗਏ, ਫਿਰ ਉਹ ਤੋਂ ਬਾਅਦ ਪੱਛਮ ਵੱਲ ਨੂੰ, ਫਿਰ ਉੱਤਰ ਵੱਲ ਨੂੰ, ਫਿਰ ਦੱਖਣ ਵੱਲ ਨੂੰ। ਨਹੀਂ, ਗਲਤ ਬੋਲ ਗਿਆ, ਦੁਬਾਰਾ ਬੋਲਦੇ ਹਾਂ। ਪਹਿਲੀ ਉਦਾਸੀ ਪੂਰਬ ਵੱਲ ਨੂੰ, ਫਿਰ ਦੱਖਣ ਵੱਲ ਨੂੰ, ਬਣਾਇਆ ਤਾਂ ਸਹੀ ਸੀ, ਬੋਲਿਆ ਗਲਤ ਗਿਆ। ਫਿਰ ਉੱਤਰ ਵੱਲ ਨੂੰ ਗਏ, ਫਿਰ ਪੱਛਮ ਵੱਲ ਨੂੰ, ਫਿਰ ਉਹ ਤੋਂ ਬਾਅਦ ਗੁਰੂ ਜੀ ਨੇ ਕਰਤਾਰਪੁਰ ਸਾਹਿਬ 'ਚ ਉਹ ਆਪਣੇ ਲਾਸਟ ਅਠਾਰਾਂ ਉੱਨੀ ਸਾਲ ਬਿਤਾਏ, ਜਿਹੜੇ ਇਤਿਹਾਸਕਾਰ ਲਿਖਦੇ ਨੇ। ਜਿਵੇਂ ਕਿ ਹੁਣ ਪੂਰਬ ਵੱਲ ਉਹਨਾਂ ਨੇ ਕਿਹੜੇ ਕਿਹੜੇ ਸ਼ਹਿਰ ਵਿੱਚ, ਪੂਰਬ ਵੱਲ ਉਹਨਾਂ ਦੇ ਨਾਲ ਕੌਣ ਸੀ? ਭਾਈ ਮਰਦਾਨਾ। ਉੱਥੇ ਸੈਦਪੁਰ ਰਹੇ, ਤੁਲੁੰਬਾ ਰਹੇ, ਬਨਾਰਸ ਅਤੇ ਆਹ ਸ਼ਹਿਰ ਗਏ, ਠੀਕ ਆ। ਸੈਦਪੁਰ, ਐਮਨਾਬਾਦ, ਤੁਲੁੰਬਾ, ਅਸਾਮ ਆਦਿ ਸ਼ਹਿਰਾਂ 'ਚ। ਦੂਜੀ ਉਦਾਸੀ ਉਹਨਾਂ ਨੇ ਆਂਧਰਾ, ਤਾਮਿਲਨਾਡੂ, ਸਾਹਨਲਾਦੀਪ ਜਿਹਨੂੰ ਸ੍ਰੀਲੰਕਾ ਵੀ ਕਹਿੰਦੇ ਨੇ, ਦੱਖਣ ਵੱਲ ਗਏ। ਤੀਜੀ ਉਦਾਸੀ ਵਿੱਚ ਉਹ ਕਸ਼ਮੀਰ, ਹਸਨ ਅਬਦਾਲ ਅਤੇ ਸਿਆਲਕੋਟ ਵਿੱਚ। ਚੌਥੀ ਉਦਾਸੀ ਵਿੱਚ ਮੱਕਾ, ਮਦੀਨਾ, ਮੁਲਤਾਨ, ਬਗਦਾਦ, ਸੈਦਪੁਰ। ਇਹ ਸਨ ਗੁਰੂ ਸਾਹਿਬ ਜੀ ਦੀਆਂ ਉਦਾਸੀਆਂ। ਜਿਵੇਂ ਕਿ ਉਹਨਾਂ ਨੇ ਤੁਲੁ ਤੁਲੁੰਬਾ 'ਚ ਕਿਹਨਾਂ ਨੂੰ ਮਿਲੇ? ਤੁਲੁੰਬਾ 'ਚ ਉਹ ਸੱਜਣ ਠੱਗ ਨੂੰ ਮਿਲਦੇ ਨੇ। ਅਤੇ ਸੈਦਪੁਰ ਵਿੱਚ, ਸੈਦਪੁਰ ਐਮਨਾਬਾਦ 'ਚ ਉਹ ਮਲਿਕ ਭਾਗੋ, ਮਲਿਕ ਭਾਗੋ ਜਿਨ੍ਹਾਂ ਦੀ ਮਤਲਬ ਇੱਕ ਮਲਿਕ ਭਾਗੋ ਹੁੰਦਾ ਅਤੇ ਦੂਜਾ ਵਿਅਕਤੀ ਕੌਣ ਹੁੰਦਾ ਉਹ ਦੱਸੋ ਤੁਸੀਂ ਕਮੈਂਟ 'ਚ, ਉਹਨਾਂ ਨੂੰ ਮਿਲੇ। ਬਨਾਰਸ 'ਚ ਉਹ ਕਾਮਰੂਪ, ਮਤਲਬ ਇੱਥੇ ਇੱਕ ਜਾਦੂਗਰਨੀ ਸੀ, ਉਹਨਾਂ ਨੂੰ ਮਿਲੇ ਜਾਦੂਗਰਨੀ ਨੂੰ। ਆਂਧਰਾ ਪ੍ਰਦੇਸ਼, ਤਾਮਿਲਨਾਡੂ, ਇੱਦਾਂ ਹੀ, ਠੀਕ ਹੈ ਜੀ। ਬਾਕੀ ਐਮ ਸੀ ਕਿਊ ਦੇਖਦੇ ਹਾਂ ਅਗਲਾ।
ਮੱਕੇ ਦੀ ਧਰਤੀ 'ਤੇ ਗੁਰੂ ਨਾਨਕ ਸਾਹਿਬ ਜੀ ਦੇ ਮਤਲਬ ਇੱਕ ਪੰਡਤ ਨੇ ਪੈਰ, ਪੰਡਤ ਆ ਕੇ ਕਾਜੀ ਨੇ ਪੈਰ, ਉਹ ਜਦੋਂ ਇਹ ਮੱਕੇ ਗੁਰੂ ਨਾਨਕ ਦੇਵ ਜੀ ਸੌ ਰਹੇ ਸੀ ਮੱਕੇ ਵੱਲ ਨੂੰ ਪੈਰ ਕਰਕੇ ਆਪਣੇ, ਤਾਂ ਉਹ ਇੱਕ ਕੋਈ ਕਾਜੀ ਕਹਿੰਦਾ ਜੀ ਇੱਧਰ ਤਾਂ ਮੱਕਾ ਵਾ, ਵੀ ਉੱਧਰ ਨੂੰ ਪੈਰ ਨਾ ਕਰੋ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਵੀ ਭਾਈ ਤੂੰ ਹੀ ਮੇਰੇ ਪੈਰ ਘੁਮਾ ਦੇ। ਤਾਂ ਜਿਹੜੇ ਪੰਡਤ ਆਹ ਕਾਜੀ ਨੇ ਫੜ ਕੇ ਪੈਰ ਘੁਮਾਏ ਸੀ, ਉਹਦਾ ਨਾਮ ਕੀ ਸੀ? ਉਹਦਾ ਨਾਮ ਸੀ ਕਾਜੀ ਕਮਰੁਦੀਨ ਸੀ ਜਾਂ ਕਾਜੀ ਰੁਕਨਦੀਨ ਜਾਂ ਕਾਜੀ ਰਹਿਮਤ ਅੱਲਾ ਜਾਂ ਕਾਜੀ ਮੁਹੰਮਦ? ਉਹਦਾ ਨਾਮ ਸੀ ਕਾਜੀ ਰੁਕਨਦੀਨ। ਰੁਕਨਦੀਨ ਜੀ ਨੇ ਗੁਰੂ ਸਾਹਿਬ ਦੇ ਪੈਰ ਘੁਮਾਏ ਤੇ ਫਿਰ ਉਹਨਾਂ ਨੂੰ ਜਦੋਂ ਉਹਨਾਂ ਨੂੰ ਵੀ ਰੱਬ ਦੀ ਪ੍ਰਾਪਤੀ ਹੋ ਗਈ ਸੀ। ਹੁਣ ਮਦੀਨਾ ਵਿੱਚ ਗੁਰੂ ਨਾਨਕ ਦੇਵ ਗੁਰੂ ਨਾਨਕ ਸਾਹਿਬ ਜੀ ਕਿਹਨਾਂ ਨਾਲ ਮੁਲਾਕਾਤ ਹੋਈ ਮਦੀਨਾ ਵਿੱਚ? ਇਮਾਮ ਆਜ਼ਮ ਨਾਲ, ਦੌਲਤ ਖਾਨ ਲੋਧੀ, ਰੁਕਨਦੀਨ, ਪੰਡਤ ਹਰੀਦਿਆਲ। ਰੁਕਨਦੀਨ ਤਾਂ ਆਪਾਂ ਦੇਖ ਲਿਆ, ਇਹ ਕਿੱਥੇ ਦੀ ਘਟਨਾ ਨਾਲ ਸੰਬੰਧਿਤ ਆ? ਮੱਕੇ ਦੀ ਰੁਕਨਦੀਨ। ਅਤੇ ਉਹ ਤੋਂ ਬਾਅਦ ਦੌਲਤ ਖਾਨ ਲੋਧੀ ਤਾਂ ਮਤਲਬ ਆਪਾਂ ਜਦੋਂ ਲੋਧੀ ਵੰਸ਼ ਪੜ੍ਹਾਂਗੇ ਉੱਥੇ ਦੇਖਾਂਗੇ। ਅਤੇ ਇੱਥੇ ਰਾਈਟ ਆਨਸਰ ਹੋ ਗਿਆ ਇਮਾਮ ਆਜ਼ਮ, ਇਮਾਮ ਆਜ਼ਮ। ਬਾਬਰ ਨੇ ਕਿਸ ਹਮਲੇ ਵਿੱਚ ਗੁਰੂ ਸਾਹਿਬ ਜੀ ਨੂੰ ਬੰਦੀ ਬਣਾ ਲਿਆ ਸੀ? ਬਾਬਰ ਨੇ ਕਿਹੜਾ ਹਮਲਾ ਸੀ? ਸੈਦਪੁਰ ਦਾ ਹਮਲਾ ਸੀ। ਕਿਹੜਾ ਹਮਲਾ ਸੀ? ਸੈਦਪੁਰ ਦਾ, ਜਿੱਥੇ ਬਾਬਰ ਨੇ ਗੁਰੂ ਨਾਨਕ ਦੇਵ ਜੀ ਨੂੰ ਬੰਦੀ ਬਣਾ ਲਿਆ ਸੀ। ਉਹਨਾਂ ਨੇ ਹੋਰ ਵੀ ਮਤਲਬ ਲੋਕ ਬੰਦੀ ਬਣਾਏ ਸੀ, ਉਹਨਾਂ ਦੇ ਨਾਲ ਹੀ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਬੰਦੀ ਬਣਾ ਲਿਆ। ਅਤੇ ਫਿਰ ਬਾਬਰ ਬਾਬਰ ਬਾਣੀ ਵਿੱਚ ਵੀ ਲਿਖਦੇ ਨੇ ਵੀ ਜੇ ਮੈਨੂੰ ਪਤਾ ਹੁੰਦਾ ਵੀ ਕੋਈ ਇੰਨਾ ਪਹੁੰਚਿਆ ਹੋਇਆ ਫਕੀਰ ਆ ਤਾਂ ਮੈਂ ਉਹ ਕਦੇ ਨਾ ਹਮਲਾ ਕਰਦਾ। ਅਤੇ ਉਹਨਾਂ ਨੇ ਗੁਰੂ ਜੀ ਦੇ ਕਹਿਣ 'ਤੇ ਇਹ ਮਤਲਬ ਜਿਹੜੇ ਉਹਨਾਂ ਨੇ ਕੈਦ ਕੀਤੇ ਸੀ ਸਾਰੇ ਬੰਦੀ ਰਿਹਾ ਕਰਤੇ ਸੀਗੇ ਅਤੇ ਗੁਰੂ ਜੀ ਤੋਂ ਮਾਫੀ ਵੀ ਮੰਗੀ ਸੀ। ਗੁਰੂ ਨਾਨਕ ਜੀ ਨੇ ਰਾਵੀ ਨਦੀ ਦੇ ਕਿਨਾਰੇ ਕਿਹੜਾ ਸ਼ਹਿਰ ਵਸਾਇਆ? ਕਿਹੜਾ ਸ਼ਹਿਰ ਵਸਾਇਆ ਗੁਰੂ ਨਾਨਕ ਦੇਵ ਜੀ ਨੇ? ਅੰਮ੍ਰਿਤਸਰ, ਖਡੂਰ ਸਾਹਿਬ, ਗੋਇੰਦਵਾਲ, ਕਰਤਾਰਪੁਰ ਸਾਹਿਬ। ਕਿਹੜਾ ਵਸਾਇਆ? ਇਹਦਾ ਰਾਈਟ ਆਨਸਰ ਹੈਗਾ ਕਰਤਾਰਪੁਰ ਸਾਹਿਬ। ਕਿਹੜੀ ਨਦੀ ਸੀ? ਰਾਵੀ ਨਦੀ, ਇਹ ਯਾਦ ਰੱਖਿਓ। ਇਹਨਾਂ ਵਿੱਚੋਂ ਕੌਣ ਰਾਜਾ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸਨ? ਇਹਨਾਂ ਵਿੱਚੋਂ ਕਿਹੜੇ ਕਿਹੜੇ ਸਮਕਾਲੀ ਸਨ? ਇਬਰਾਹਿਮ ਲੋਧੀ, ਹਮਾਯੂ, ਬਾਬਰ, ਉਪਰੋਕਤ ਸਾਰੀ। ਠੀਕ ਹੈ, ਉਪਰੋਕਤ ਸਾਰੇ ਆਨਸਰ। ਹੁਣ ਆਪਾਂ ਜਦੋਂ ਇਬਰਾਹਿਮ ਲੋਧੀ ਦਾ ਟਾਈਮ ਪੀਰੀਅਡ ਦੇਖਦੇ ਤਾਂ ਇਹ ਪੰਦਰਾਂ ਸੌ ਛੱਬੀ ਤੱਕ ਰਹਿੰਦਾ, ਪੰਦਰਾਂ ਸੌ ਛੱਬੀ ਤੱਕ। ਹਾਂ, ਜਦੋਂ ਬਾਬਰ ਪਹਿਲਾ ਹਮਲਾ ਕਰਦਾ, ਪਾਣੀਪਤ 'ਤੇ ਲੜਾਈ ਹੁੰਦੀ ਹੁੰਦੀ ਆ ਭਾਰਤ 'ਤੇ, ਮਤਲਬ ਪੰਜਾਬ 'ਤੇ ਤਾਂ ਪਹਿਲਾਂ ਹੀ ਕਰੀ ਉਹ ਪੰਜ ਹਮਲੇ ਕਰ ਦਿੰਦਾ। ਇਬਰਾਹਿਮ ਲੋਧੀ ਇੱਥੇ ਤੱਕ ਰਹਿੰਦਾ। ਫਿਰ ਇਬਰਾਹਿਮ ਲੋਧੀ ਤੋਂ ਬਾਅਦ ਬਾਬਰ ਤ ਚਾਰ ਸਾਲ ਰਹਿੰਦਾ ਤੀਹ ਤੱਕ। ਆਪਣੇ ਗੁਰੂ ਸਾਹਿਬ ਜੀ ਪੰਦਰਾਂ ਸੌ ਉਨਤਾਲੀ 'ਚ ਜੋਤੀ ਜੋਤ ਸਮਾਏ ਨੇ। ਫਿਰ ਇਹਦੇ ਵਿੱਚ ਇੱਕ ਹੋਰ ਮੁਗਲ ਰਾਜਾ ਆਉਂਦਾ ਹਮਾਯੂ, ਜਿਹੜਾ ਬਾਅਦ 'ਚੋਂ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਾਰ ਜਾਂਦਾ। ਅਤੇ ਇਹਦੇ ਲਈ ਰਾਈਟ ਆਨਸਰ ਹੋ ਗਿਆ ਉਪਰੋਕਤ ਸਾਰੇ।
ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜੀਆਂ ਬਾਣੀਆਂ ਦੀ ਰਚਨਾ ਕੀਤੀ? ਜਪਜੀ ਸਾਹਿਬ, ਆਸਾ ਦੀ ਵਾਰ, ਦੱਖਣੀ ਓੰਕਾਰ, ਸਿੱਧ ਗੋਸ਼ਟੀ, ਬਾਰਹਮਾਹ, ਤੁਖਾਰੀ, ਉਪਰੋਕਤ ਸਾਰੀਆਂ। ਉਪਰੋਕਤ ਸਾਰੀਆਂ ਰਾਈਟ ਆਨਸਰ ਹੈ ਇਹਦਾ ਜੀ। ਗੁਰੂ ਸਾਹਿਬ ਜੀ ਨੇ ਜਪਜੀ ਸਾਹਿਬ ਦੀ ਵੀ ਰਚਨਾ ਕੀਤੀ, ਆਸਾ ਦੀ ਵਾਰ ਦੀ ਵੀ, ਦੱਖਣੀ ਓੰਕਾਰ, ਸਿੱਧ ਗੋਸ਼ਟੀ, ਬਾਰਾਂਮਾਹ, ਤੁਖਾਰੀ। ਤੁਖਾਰੀ ਕਰੀ ਸੀ ਬਾਰਾਂਮਾਹ ਤੁਖਾਰੀ, ਤੇ ਬਾਰਾਂਮਾਹ ਮਾਝ ਪੰਜਵੇਂ ਗੁਰੂਆਂ ਨੇ ਕਰੀ ਸੀ। ਮਾਝ ਪੰਜਵੇਂ ਗੁਰੂ ਨੇ, ਤੁਖਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਲੋਕ ਦਰਜ ਹਨ? ਨੌ ਸੌ ਚੁਹੱਤਰ। ਕਿੰਨੇ ਸ਼ਬਦ ਦਰਜ ਹਨ? ਕਿੰਨੇ ਸ਼ਬਦ ਦਰਜ ਹਨ? ਨੌ ਸੌ ਚੁਹੱਤਰ ਜਾਂ ਬਾਰਾਂ ਸੌ ਦਸ, ਤਰਵੰਜਾ, ਬਵੰਜਾ। ਤੇ ਆਪਣੇ ਗੁਰੂ ਸਾਹਿਬ ਜੀ ਦੇ ਨੌ ਸੌ ਚੁਹੱਤਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸਨ। ਅੱਜ ਦੀ ਇੰਨੀ ਕੁ ਹੀ ਪੀ ਡੀ ਐਫ ਸੀ, ਦਸ ਗਿਆਰਾਂ ਕੁਐਸਚਨ। ਤੇ ਤੁਹਾਨੂੰ ਇਹ ਵੀਡੀਓ ਅੱਜ ਦੀ ਕਿਸ ਤਰ੍ਹਾਂ ਦੀ ਲੱਗੀ? ਤੇ ਛੋਟੀ ਛੋਟੀ ਵੀਡੀਓ ਰਹਿ ਗਈ ਅੱਜ। ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਘੱਟੋ ਘੱਟ ਵੀਹ ਕੁ ਮਿੰਟ ਦੀ ਤਾਂ ਹੋਇਆ ਕਰੇ। ਤੇ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਦੱਸੋ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰੋ, ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੇ ਪੇਪਰਾਂ ਦੀ ਤਿਆਰੀ ਕਰਦੇ ਨੇ। ਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।